ਕਰ ਸਕਦੇ ਨਾ ਇਹ ਜੀ ਸਾਹਿਬ ਮੈਂ ਤਾਂ ਮੂਵੀ ਖੱਦ ਗਈ ਸੀ ਜੀ ਇਹ ਜੀ ਇਹ ਬਹੁਤ ਘੱਟ ਹੈ ਜੀ ਜਰਾ ਹੀ ਬੜਾ ਜੀ Kau manduluk Saya sudah ਬਣੀ ਜਾਂਦਾ ਕਿ ਨਹੀਂ ਬੰਦਾ ਸਾਰੇ ਨਹੀਂ ਬੰਦਾ ਨਹੀਂ ਇੰਨਾ ਤਾਂ ਨਹੀਂ ਬੰਦ ਸਕਦੇ ਜਾਣੇ ਬੰਦ ਨਹੀਂ ਕਰਦੇ ਇਹਦਾ ਤਾਂ ਨਹੀਂ ਫਿਰ 20 ਚਾਤਾ 12 13 ਉਹ 8-9 ਘੰਟੇ ਦਾ ਰੋਲ ਸਾਹਿਬ ਬਣਾਉਂਦੇ ਆ ਨਾ ਰੋਲ ਜੀ ਇਹਨਾਂ ਨੇ ਖਰਾ-ਖਰਾ ਕਰਦੇ ਦੱਸਦੇ ਸਾਰੇ ਇੱਕ ਮਤ ਵਾਲਾ ਹਾਟ ਵਰਕ ਹੈ ਲੈਫਟਿੰਗ ਸਹੀ ਹੋ ਰਹੀ ਹੈ ਜੀ ਲੈਫਟਿੰਗ ਦੱਸੋ ਵੀਰ ਜੀ ਕਿ ਕਿਉਂ ਅੱਜ ਜੀ ਨੂੰ ਦੋਸਤ ਕਿਤੇ ਇਸ ਮਲਟੀਪਲ ਪ੍ਰੋਜੈਕਟ ਸਪਿੰਟ ਚਲ ਰਹੀ ਹੈ। ਪਰ ਜਿਹੜੀ ਜੇਨੀ ਬੇਜਿਸ ਨੇ ਮਜ਼ਦੂਰਾਂ ਦੇ ਉਹ ਬਹੁਤ ਘੱਟ ਸਿਰਫ 12 ਰੁਪਏ ਕ੍ਰੈਕਲ ਗੁੰਦੇ ਹੈ। ਤੇ ਦਿਨਕੀ 2 ਬ੍ਰੇਕ ਇੰਟਰਨੈਟ ਦੇ ਕਿਉਂਕਿ ਇਸ ਮੋਲ ਖ ਦੇ ਵਿੱਚ ਇਨਫਲੇਸ਼ਨ ਵੱਧ ਰਹੀ ਹੈ। ਤੇ ਜਿਹੜੇ ਪੱਲੇਦਾਰ ਹੈ ਇਹਨਾਂ ਨੂੰ 20 ਪ੍ਰਤੀ ਕੁਇੰਟਲ ਮੰਨੇ ਗਏ ਏ ਇਹ ਮੇਰੀ ਡੀਸੀ ਨੂੰ ਰეკਮੈਂਡੇਸ਼ਨ ਹੈ ਪ੍ਰਕਾਰ ਨੂੰ ਇਹ ਚੀਫ ਲਿੱਟਲ ਸਾਹਿਬ ਦਾ ਹਲਕਾ ਹੈਗਾ ਔਰ ਇਸਕ ਇਡਕਟਰੀਨ ਹੈ ਨਹੀਂ ਬੜੀ ਸ਼ਰਮ ਦੀ ਗੱਲ ਹੈ ਕਿ ਜਿਹੜੇ ਮਜ਼ਦੂਰ ਐ ਕਿਕਰਦਾਰ ਐ ਉਹਨਾਂ ਦੇ ਕੋਲੇ ਕੋਈ ਜਗ੍ਹਾ ਨਹੀਂ ਐ ਕਿ ਉਹ ਉੱਥੇ ਫਿੱਟ ਜਾ ਕੇ ਆਪਣੇ ਪੇਟ ਨੂੰ ਖਾਣੇ ਕਰ ਸਕਣ ਸ਼ਾਇਦ ਗਵਰਨਮੈਂਟ ਸਰਵਟ ਦੀ ਹੈ ਕਿ ਜਿਹੜੇ ਲੇਬਰ ਹੁੰਦੇ ਐ ਇਹ ਗਰੀਬ ਆਦਮੀ ਹੁੰਦੇ ਐ ਤੇ ਇਹਨਾਂ ਨੂੰ ਖਾਣ ਨੂੰ ਤਾਂ ਮਿਲਦਾ ਨਹੀਂ ਫਿਰ ਫੇਰ ਇਹ ਪੇਟ ਕੇ ਵੀ ਸਾਫ਼ ਕਰ ਸਕਦੇ ਐ ਮੇਰਾ ਤਾਂ ਖਿਆਲ ਹੈ ਜੀ ਸੂਤ ਦੀ ਗੌਰਮੈਂਟ ਕੇਗ ਨੂੰ ਖਾਣ ਨੂੰ ਤਾਂ ਕੋਈ ਸ਼ੈਣੀ ਤੇ ਪੇਟ ਕਿਵੇਂ ਸਾਫ਼ ਹੋਊਗਾ ਤੇਰੇ ਲੈਫਟ ਨਹੀਂ ਦਿੱਤਾ ਤੇ ਠੰਡਾ ਪਾਣੀ ਜਾਂ ਪਾਣੀ ਪੀਣ ਦੇ ਲਈ ਵੀ ਕੋਈ ਇੱਥੇ ਅਰੇਂਜments ਨਹੀਂ ਆ ਰਾਤ ਨੂੰ ਜਿਹੜੀਆਂ ਲਾਈਟਾਂ ਹੋਣੀਆਂ ਚਾਹੀਦੀਆਂ ਉਹ ਵੀ ਨਹੀਂ ਹੈਗੀਆਂ ਇਹਨਾਂ ਦੀ ਮੰਗ ਹੈ ਕਿ ਇੱਕ ਵਾਟਰ ਪੂਲਰ ਜ਼ਰੂਰ ਇੱਥੇ ਲਾਇਆ ਜਾਵੇ। ਤੇ ਜਿਵੇਂ ਲਿਫਟਿੰਗ ਹੈ ਉਹ ਠੀਕ ਹੈ। ਬਸ ਸੌਂ ਕੁ ਕੁਝ ਮੈਨੂੰ ਪੁੱਛਣਾ। ਚੋਣ ਪ੍ਰਚਾਰ ਕਿਸ ਤਰ੍ਹਾਂ ਚੱਲ ਰਿਹਾ ਹੈ ਜੀ? ਚੋਣ ਪ੍ਰਚਾਰ ਕਿਸ ਤਰ੍ਹਾਂ ਚੱਲ ਰਿਹਾ ਹੈ ਜੀ? ਔਰ ਤੁਸੀਂ ਦੇਖੀ ਜੀ ਅੰਡਰ ਰਿਪੋਰਟ ਕਰ ਰਹੇ ਹੋ ਇਸ ਨੂੰ ਕਿ ਤੁਸੀਂ। ਕਿਹੜੇ ਉਮੀਦਵਾਰਾਂ ਨਾਲ ਮੁਕਾਬਲਾ ਸਰ ਕਰਤਾ ਜੀ? ਲੀਡਰ ਫਰੇਸ਼ਨਲ ਹੀ ਹੁੰਦਾ ਹੁੰਦਾ ਹੋਰ ਤਾਂ ਕਿਹਨਾ ਹੋਵੇ। ਤੇ ਖੈਰਾਜੀ ਭਲਤ ਤੋਂ ਆ ਕੇ ਇੱਥੇ ਚੋਣ ਲੜ ਰਹੇ ਨੇ ਕਿਸ ਤਰ੍ਹਾਂ ਲੱਗ ਰਹੇ ਹੈ ਉਹ ਤਾਂ ਛੇ ਗੱਲ ਹੈ ਕਿ ਮੋਦੀ ਸਾਹਿਬ ਵੀ ਆ ਜਾਣ ਮੈਨੂੰ ਤਾਂ ਲੱਗਿਆ ਇਸ ਤਰ੍ਹਾਂ ਕਿਸੇ ਪਾਰਟੀ ਨੂੰ ਹੋਰ ਕੋਈ ਉਮੀਦਵਾਰ ਮਿਲਿਆ ਨੇ ਜੀ ਇੱਥੋਂ ਜਿਹੜਾ ਉਹ ਬਾਹਰੋਂ ਲੈ ਕੇ ਆ ਰਹੇ ਨੇ ਪਾਰਟੀ ਵਾਲੇ ਮੈਂ ਨਹੀਂ ਪੁਸ਼ ਕਰਦਾ ਕਿ ਮੈਂ ਤਾਂ ਲੜਨਾ ਹੈ ਜਿਹੜਾ ਮੱਤੀ ਆ ਜੇ ਉਹ ਮਜ਼ਦੂਰੀ ਹੈ ਕਿ ਮੈਂ ਖੜ ਗਿਆ ਤੇ ਮੈਨੂੰ ਲੜਨਾ ਪੈਣਾ ਜੋ ਵੀ ਮੱਤੀ ਆ ਜੇ ਬਾਹਰੋਂ ਆਵੇ ਅੰਦਰੋਂ ਆਵੇ ਮਾਨ ਸਰ ਪਹਿਲਾਂ ਜਦੋਂ ਸਰਕਾਰ ਬਣੀ ਆਪਦੀ ਉਹਨੇ ਨੇ ਕਹਿ ਰਹੀ ਵੀ ਆਈਪੀ ਕਰਕੇ ਖਤਮ ਹੋ ਜਾਊਗਾ ਰੇਟ ਦਿਖੋਰੀ ਖਤਮ ਹੋ ਜਾਊਗਾ ਤੁਹਾਨੂੰ ਜੇ ਹੋਣਾ ਤਾਂ ਹੋ ਵੀ ਜਾ ਜਲਦੀ ਆਲੇ ਜੀ ਜਦੋਂ ਸਰਕਾਰ ਬਣੀ ਆਪਦੀ ਉਹਨੇ ਨੇ ਕਹਿ ਦਿੱਤੀ ਵੀ ਅਸੀਂ ਰਿਸ਼ਤ ਦਿਖੋਰੀ ਖਤਮ ਕਰਦਾ ਵੀ ਆਈਪੀ ਕਰਕੇ ਖਤਮ ਹੋ ਜਾਊਗਾ ਦੇਖੋ ਹੋ ਗਿਆ ਕਿ ਨਹੀਂ ਹੋਵੇ ਤੁਹਾਡੇ ਖਿਆਲ ਚ ਵੀਆਪੀ ਕਲਚਰ ਖਤਮ ਹੋ ਗਿਆ ਕਿਉਂ ਕਰਕੇ ਇੱਥੇ ਲੈਟਰਿੰਗ ਹੈ ਨਹੀਂ ਤੇ ਵੀਆਪੀ ਇਸ ਤੇ ਬਹੁਤ ਅੱਛੇ ਬਾਕੀ ਉਸ ਬਾਹਰ ਬਨੇ ਹੋਏ ਮਾਨਸਬ ਸੀਐਮ ਸਾਹਿਬ ਨੇ ਆਪਣਾ ਡਿਸਟ੍ਰੀਕਟ ਲਈ ਐਨਓਸੀ ਦਾ ਦਾ ਖਤਮ ਕਰਤਾ ਸੀਗਾ ਕਿ ਐਨਓਸੀ ਦੀ ਲੋੜ ਨਹੀਂ ਬਟ ਹਜੇ ਤੱਕ ਉਹਦੀ ਨੋਟੀਫਿਕੇਸ਼ਨ ਨਹੀਂ ਕੀਤੀ ਉਹਦੇ ਬਾਰੇ ਕੀ ਕਹਿਣਾ ਚਾਹੂਗਾ ਸੀਐਮ ਸਾਹਿਬ ਤੁਹਾਨੂੰ ਪਹਿਲਾਂ ਕਰਦਿੰਦੀ ਹੈ ਐਕਸ਼ਨ ਬਾਸ ਚ ਕਰ ਦੇਣੀ ਹੈ ਮਾਨਸਬ ਤੁਸੀਂ ਹੱਥ ਕਿਚ ਜਾ ਇੱਥੇ ਜਿਹੜੀ ਹੈ ਪਿਸਾਨਾਂ ਦੀ ਪਿਸਾਨ ਮਜ਼ਦੂਰ ਦੀ ਤੇ ਗਰੀਬਾਂ ਦੀ ਤੇ ਹਮ ਵੀ ਤੁਸੀਂ ਸੜਕਾਂ ਤੇ ਜਿਹੜੇ ਜੋ ਬੀਪੀਆਂ ਲੱਕੜਾਂ ਨੂੰ ਸੋਨਾ ਇਕੱਠੀਆਂ ਕਰਕੇ ਲੈ ਕੇ ਆਉਂ ਲੇਖਣ ਦੀ ਆਪਣੇ ਸ਼ਹਿਰ ਦੇ ਨਿਤਰੋਂ ਕੋ ਪਾਉਂਦੋ ਤੇ ਸਵੇਰੇ ਜਾਉਂਗੇ ਤਾਂ ਪੱਖ ਕੰਡਾ ਲੈ ਕੇ ਆਉਂਦੀ ਹੈ ਜੀ ਦਾ ਮਤਲਬ ਹੈ ਕਿ ਉਹਨਾਂ ਦੇ ਲਈ ਕੋਈ ਸੂਗਰਤ ਨਹੀਂ ਪੱਖੀਆਂ ਦੀ ਕਿ ਉਹਨਾਂ ਦੇ ਕੋਲੇ ਕੋਈ ਗੈਸ ਜਾਂ ਪੈਰਸੀਨ ਸਟੋਕ ਹੈ ਨਹੀਂਗਾ ਤੇ ਉਹ ਲੱਕੜਾਂ ਨੂੰ ਸੜਾਈ ਦਰੋਂ ਦਰੋਂ ਕੱਟ ਕੇ ਆਪਣਾ ਡੇਂਡਿੰਗ ਜਦੋਂ ਤੁਸੀਂ ਕਮਬਾਈਨ ਚੱਲਦੀ ਦੇਖਦੇ ਹੋ ਉਦੋਂ ਤੁਸੀਂ ਦੇਖ ਰਹੇ ਹੋ ਕਿ ਜਿਹੜੀਆਂ ਉਹਦੇ ਪਿੱਛੇ-ਪਿੱਛੇ ਚਲਦੀਆਂ ਤੇ ਜਿਹੜੀ ਵੀ ਕਣਕ ਦੀ ਬੱਲੀ ਨਹੀਂ ਚੱਕਦੀ ਕਮਬਾਈਨ ਉਹ ਫਿਰ ਆਪਣੇ ਝੋਲੇ ਦੇ ਵਿੱਚ ਪਾ ਲੈਂਦੀ ਹੈ ਜਦੋਂ ਉਹਨਾਂ ਕੋਲੇ ਪੰਡ ਕੱਢੀ ਹੋ ਜਾਂਦੀ ਹੈ ਫਿਰ ਉਹ ਬੱਲੀਆਂ ਨੂੰ ਸੜਕਾਂ ਦੇ ਉੱਤੇ ਪਛਾ ਦਿੰਦੇ ਆ ਉਹਨਾਂ ਦੇ ਉੱਤੋਂ ਦੀ ਕਾਰਾਂ ਦੇ ਮੋਟਰਾਂ ਦੇ ਟਾਇਰ ਲੰਗਦੇ ਐ ਤੇ ਉਹਦੇ ਨਾਲ ਉਹ ਕਰਨ ਭਈ ਜੰਦੀ ਐ ਇਹੋ ਜੀ ਜ਼ਲਾਲਤ ਮੈਂ ਕਦੇ ਦੇਖੀ ਨਹੀਂ ਗਰੀਬਾਂ ਦੇ ਨਾਲ ਹੁੰਦੀ ਜਿੰਨੀ ਮੈਂ ਅੱਜ ਤੁਹਾਨੂੰ ਦੱਸ ਰਹੇ ਹਾਂ ਉਹਨਾਂ ਕੋਲੇ ਸਿਰਫ ਇੱਕ ਕਮਰਾ ਹੈ ਉਹਦੇ ਵਿੱਚ ਉਹਨਾਂ ਦਾ ਮੁੰਡਾ ਤੇ ਨੂੰਮੀ ਸੌਂਦੇ ਐ ਜੇ ਧੀ ਤੇ ਦਵਾਈ ਆਣ ਹੋਵੇ ਉੱਥੇ ਸੌਂਦੇ ਐ ਇਹ ਸਰਦੀਆਂ ਦੇ ਜਦੋਂ ਹੰਕ ਦੇ ਧੰਨ ਦੇ ਉਹਨਾਂ ਦਾ ਡੰਗਰ ਬੱਚਾ ਵੀ ਵਿੱਚ ਹੁੰਦਾ ਸੋ ਇੰਦਰ ਗਾਂਧੀ ਦੇ ਤਿਆਸੀ ਜਿਸ ਨੇ ਮਕਾਨ ਵੀ ਜੂ ਰੋਟੀ ਕਪੜਾ ਮਕਾਨ ਉਹ ਵੀ ਨਹੀਂ ਹੋਇਆ ਮੋਦੀ ਸਾਹਿਬ ਨੇ ਤਿਆਸੀ ਦਾ ਘਰ ਘਰ ਨੌਕਰੀ ਦੇਣਗੇ ਉਹ ਵੀ ਮੈਨੂੰ ਪੁੱਛੀ ਜਾਂਦੇ ਆ ਬਾਹਰ ਕਿ ਜੀ ਸਾਨੂੰ ਨੌਕਰੀ ਤਾਂ ਮਿਲ ਹੀ ਨਹੀਂ ਐ ਤੇ ਆਮ ਪਾਰਟੀ ਨੇ ਕਿਹਾ ਸੀ ਹਰੇਕ ਬੀਬੀ ਦੇ ਬੈਂਕ ਦੇ ਵਿੱਚ ਚੜੇ ਮਹੀਨੇ ਹਜ਼ਾਰ-ਹਜ਼ਾਰ ਰੁਪਈਆ ਬੈਂਕ ਦੇ ਵਿੱਚ ਜਮ੍ਹਾਂ ਹੋ ਗਿਆ ਪਰ ਉਹ ਨਹੀਂ ਹੋ ਰਿਹਾ ਜਿਨਨੇ ਵੀ ਵਾਦੇ ਕੀਤੇ ਪਾਰਟੀ ਨੇ ਇਹ ਬਿਲਕੁਲ ਝੂਠੇ ਕੀਤੇ ਐ ਤੇ ਮੋਤੀ ਸਾਹਿਬ ਨੂੰ ਐਸੀ ਮਜਾ ਦਿਖਾਉਣਾ ਚਾਹੀਦਾ ਲੋਕਾਂ ਨੂੰ ਕਿ ਤੁਸੀਂ ਪ੍ਰਾਈਮ ਮਿਨਿਸਟਰ ਹੋ ਕੇ ਤੇ ਤੁਸੀਂ 2020 ਦੇ ਵਿੱਚ ਤੇ 2022 ਦੇ ਵਿੱਚ ਲਦਾਖ ਦਾ 8000 ਸਕਰ ਕਿਲੋਮੀਟਰ ਲਟਾਤਾ ਚੀਨ ਨੂੰ ਤੇ ਚੀਨ ਨੇ ਸਭ ਤੋਂ ਜ਼ਿਆਦਾ ਟੋਡਾ ਲੱਗਾ ਕਬਜ਼ੇ ਦੇ ਵਿੱਚ ਕੀਤਾ ਹੋਇਆ 1962 ਦੇ ਵਿੱਚ 40000 ਸਕਰ ਕਿਲੋਮੀਟਰ ਕਬਜ਼ੇ ਅਸੀਂ ਦਾ ਤੇ ਉਹਦੇ ਨਾਲ ਟ੍ਰੇਡ ਵੀ ਚੱਲੀ ਜਾਂਦੀ ਹੈ ਹੋਰ ਵੀ ਚੱਲੀ ਜਾਂਦਾ ਹੈ ਕਿ ਇੰਨੀ ਸਾਹੀ ਦੁਸ਼ਮਣੀ ਹੈ ਤੇ ਜਿੱਥੇ ਪਾਕਿਸਤਾਨ ਦੇ ਨਾਲ ਕੋਈ ਵੀ ਜ਼ਮੀਨ ਦਾ ਝਗੜਾ ਨਹੀਂ ਤੇ ਜਿੱਥੇ ਸਾਡੇ ਪੰਜਾਬ ਨੂੰ ਬਹੁਤ ਫਾਇਦਾ ਹੋਣਾ ਹੈ ਉਹਦੇ ਨਾਲ ਬਪਾਰਤੇ ਵੀ ਖੋਜੇ ਜਾਂਦਾ ਤੇ ਦੂਸਰੀ ਚੀਜ਼ ਹੈ ਕਿ ਬੀਬੀਆਂ ਦੀ ਇੱਜ਼ਤ ਸਾਰਿਆਂ ਨੂੰ ਧਰਨੋਂ ਮੈਨੂੰ ਬਹੁਤ ਪਿਆਰੀ ਹੈ ਤੇ ਸਾਡਾ ਇੰਡੀਆ ਦਰਵਾਜ਼ਾ ਹੈ ਕਿ ਜੇ ਸਾਡਾ ਵਿਆਹ ਹੋਗਦਾ ਹੈ ਫੇਸਟਿਕਲ ਕਰਵਾ ਲਈ ਸਾਡੇ ਨਾਲ ਰਹਿੰਦੀ ਹੈ ਤੇ ਉਹ ਬਰਾਬਰ ਦੀ ਫਾਰਮਰ ਹੁੰਦੀ ਹੈ ਪਰ ਮੋਦੀ ਸਾਹਿਬ ਆਪਣੇ ਸ਼੍ਰੀਮਤੀ ਜੀ ਨੂੰ ਕਿੰਨੇ ਸਾਲਾਂ ਤੋਂ ਨਾਲ ਹੀ ਰੱਖਦੇ ਕਿ ਇਹ ਜਵਨੀ ਬੀਬੀਆਂ ਦਾ ਤੇ ਫਿਰ ਜਿਹੜਾ ਨੈਸ਼ਨਲ ਕਮਿਊਨਿਸਟ ਕਮਿਸ਼ਨ ਆਫ ਔਮਨ ਹੈ ਉਹ ਕੀ ਕਰ ਰਿਹਾ ਬੰਦੇ ਸੇਧ ਰਿਹਾ ਜਿਹੜਾ ਇਹ ਪ੍ਰਾਈਮ ਮਿਨਿਸਟਰ ਉਹ ਇਜ਼ਤ ਨਹੀਂ ਕਰਦਾ ਬੀਬੀਆਂ ਦੀ ਤੇ ਉਸ ਬੀਬੀ ਨੂੰ ਰੈਂਡਵਰਸ ਚੜ੍ਹਦੇ ਆ ਪਿੱਥੋ ਦੇ ਕੋਲੇ ਬਚਾਰੀ ਕੋਲ ਪੈ ਕੇ ਆਉਂਦੇ ਹੋਂਦੇ ਜੇਡਾ ਤਾਂ ਨੰਦਰ ਪਾਣੀ ਕਰਦਾ ਹੋਊਗਾ ਕਿਸੇ ਨੂੰ ਪਤਾ ਨਾ ਪ੍ਰੈਸ਼ਰ ਪਤਾ ਨਾ ਹੋਰ ਕਿਸੇ ਨੂੰ ਪਤਾ ਇੰਨਾ ਰੋਗ ਹੈ ਮੋਤੀ ਸਾਹ ਦਾ ਡਿਪਰੈਸਿਵ ਆਪਣਾ ਮੂੰਹ ਨਹੀਂ ਖੋਲਦੀ ਜਦ ਪੈਨ ਨਾਲ ਲਿਖਦੇ ਨੇ ਕਿ ਉਹ ਬੀਬੀ ਦਾ ਹਾਲ ਕੇਜਾ ਹੋਊਗਾ ਜਿਹਦਾ ਘਰ ਪਰਾਵ ਨੂੰ ਇੰਨੀ ਦੇਰ ਤੋਂ ਛੱਡ ਕੇ ਇਕੱਲਾ ਰਹਿਦਾ ਸਰੇ ਸਾਰੀਆਂ ਸਮੱਸਿਆ ਆਪਾਂ ਨੂੰ ਹੈਗੀ ਐ ਆ ਮੈਂ ਤੁਹਾਨੂੰ ਸਾਰੀਆਂ ਦੱਸ ਦਿੱਤੀਆਂ ਜੀ ਐ ਹੋ ਕੇ ਤੁਸੀਂ ਕੋਈ ਮੈਨੂੰ ਪੁੱਛਿਆ ਇੱਕ ਸਰ ਅੱਜ ਅੱਜਕੱਲ ਜਿਹੜਾ ਪੰਜਾਬ ਦੀ ਲਿਫਟ ਤਾਂ ਠੀਕ ਐ ਜੀ ਪਰ ਉਹ ਜਿਹੜਾ ਤਰਨੋਲੇ ਵਾਲਾ ਮਾਰਕਾ ਉਹ ਬਹੁਤ ਬਾੜੀ ਗੱਲ ਸੀ ਠੀਕ ਤੋਂ ਕਰਕੇ ਉਹ ਵਾਪਸ ਸਮਾਜ ਦੇ ਵਿੱਚ ਪਹੁੰਚ ਗਿਆ ਸੀਗਾ ਉਹਨੇ ਬਲੱਡ ਬੈਂਕਸ ਵੀ ਖੋਲੇ ਸੀਗੇ ਮੈਨੂੰ ਵੀ ਬੁਲਾਇਆ ਸੀਗਾ ਤੇ ਉਹ ਬਹੁਤ ਜ਼ਬਰਦਸਤ ਹੈ ਆਮ ਪਾਰਟੀ ਦੇ ਸਰਦਾਰ ਨੇ ਜਿਹੜਾ ਉਹਨੂੰ ਝੂਠੇ ਮੁਕਾਬਲੇ ਫੜ ਕੇ ਮਾਰਤਾ ਹੋਰ ਦੋਂ ਇਹ ਲੋਨ ਆਰਡਰ ਬਿਲਕੁਲ ਠੀਕ ਹੈ ਕੋਈ ਇੱਥੇ ਇਹੋ ਜੀ ਗੱਲ ਜਿੰਨੇ ਵੀ ਲਾਲੇ ਬਾਣੀਏ ਹੈਗੇ ਇਹ ਦੁਕਾਨਦਾਰ ਹੈ ਉਹਨਾਂ ਨੂੰ ਪੂਰਾ ਅਮਨ ਦੇ ਨਾਲ ਆਪਣਾ ਵਪਾਰ ਕਰੇ ਤੇ ਦੂਸਰਾ ਜਿੰਮੇਦਾਰ ਦੇ ਉੱਤੇ ਜਿਸ ਜ਼ਬਰ ਹੋ ਰਿਹਾ ਹੈ ਉਹ ਸ਼ੰਗੂ ਬਾਰਡਰ ਦੇ ਉੱਤੇ ਹੈ ਖਨੋਰੀ ਬਾਰਡਰ ਦੇ ਉੱਤੇ ਹੈ ਉੱਥੇ ਉਹਨਾਂ ਦੀ ਜ਼ਿੰਦਗੀਆਂ ਖਤਰੇ ਦੇ ਵਿੱਚ ਹੈ ਕਿ ਉਹਨਾਂ ਦੇ ਉੱਤੇ ਫਾਇਰਿੰਗ ਹੋਈ ਹੈ ਹਰਿਆਣਾ ਪੁਲਿਸ ਵੱਲੋਂ ਸੈਂਟਰ ਦੀ ਪੁਲਿਸ ਵੱਲੋਂ ਤੇ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੰਦੇ ਤੇ ਇਹਦਾ ਮਤਲਬ ਹੈ ਕਿ ਇੰਡੀਆ ਦਾ ਬਾਰਡਰ ਪਹਿਲਾਂ ਤਾਂ ਵਾਗੇ ਤੇ ਸੀਗਾ ਹੁਣ ਸੰਗੂ ਤੱਕ ਪਹੁੰਚ ਗਿਆ ਸੰਗੂ ਤੋਂ ਬਾਅਦ ਸਾਰਾ ਜਿੰਨਾ ਵੀ ਕਸ਼ਮੀਰ ਹੈ ਤੇ ਜੰਮੂ ਹੈ ਹਮਾਚਲ ਦੇ ਜ਼ਿਲ੍ਹੇ ਹੈਗੇ ਹੂਨਾ ਕਾਂਗੜਾ ਸੰਭੋ ਇਹ ਸਾਰੇ ਇੰਡੀਆ ਤੋਂ ਅੱਜ ਘਰ ਹੋ ਗਿਆ ਸੰਗਰੂਰ ਚੱਲੋ ਆਨ ਆਰਡਰ ਠੀਕ ਹੈ ਪੰਜਾਬ ਦੇ